ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਵੀਰ ਦਾ, ਉਹ ਕਹਿੰਦਾ ਵੀ ਚਿਕਨ ਪਕੌੜੇ ਦੀ ਜਾਣੀ chicken fry ਦੀ ਰੈਸਪੀ ਤੁਸੀਂ ਸਾਨੂੰ ਦੱਸਿਓ ਵੀ chicken fry ਹਲਵਾਈ ਸਟਾਈਲ ਕਿਵੇਂ ਬਣਦਾ ਏ। ਸੋ ਅੱਜ ਆਪਾਂ ਨੇ ਬਣਾਇਆ ਜੀ ਹਲਵਾਈ ਸਟਾਈਲ chicken fry, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਚਾਹੇ chicken pakoda ਕਹਿ ਲਓ ਇਹਨੂੰ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਪੂਰੀ ਹੈ ਨਾ ਹਲਵਾਈ ਸਟਾਈਲ, ਵੀ ਹਲਵਾਈ ਜਿਹੜੇ ਹੁੰਦੇ ਉਹ chicken fry ਕਿਵੇਂ ਕਰਦੇ ਆ, ਤੇ ਉਸੇ ਤਰੀਕੇ ਨਾਲ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ chicken pakoda, ਤੇ ਨਾਲੇ ਬਣਾ ਕੇ ਦਿਖਾਵਾਂਗੇ ਤੁਹਾਨੂੰ ਗ੍ਰੀਨ ਚਟਣੀ ਵੀ ਉਹ ਕਿਵੇਂ ਬਣਦੀ ਆ। ਤੇ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣਾ ਜਿਹੜਾ ਪਹਿਲਾ ਕੰਮ ਹੈ ਉਹ ਆਪਾਂ ਨੇ ਚਿਕਨ ਮੈਰੀਨੇਟ ਕਰਕੇ ਰੱਖਣਾ, ਠੀਕ ਹੈ ਜੀ। ਇੱਕ ਕੇ ਜੀ ਯਾਨੀ ਇੱਕ ਕਿਲੋ ਆਪਣੇ ਕੋਲ ਚਿਕਨ ਹੈ, ਜਿਹੜਾ ਕਿ ਮੈਂ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਇਹਨੂੰ ਧੋ ਲਿਆ ਤੇ ਹੁਣ ਆਪਾਂ ਨੇ ਇਹਨੂੰ ਮੈਰੀਨੇਟ ਕਰਨਾ ਹੈ। ਤੇ ਅਦਰਕ ਲਸਣ ਪਾਉਂਗੇ, ਠੀਕ ਹੈ ਜੀ, ਤੇ ਹਰੀ ਮਿਰਚ ਦਾ ਪੇਸਟ ਹੋ ਗਿਆ, ਠੀਕ ਹੈ ਜੀ, ਇੰਨਾ ਕੁ ਆਹ ਪਾ ਲੂੰਗੇ। ਤੇ ਲਓ ਜੀ, ਨਮਕ ਪਾ ਲੂੰਗੇ, ਠੀਕ ਹੈ ਜੀ, ਵਾਈਟ ਸਾਲਟ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਸਿਰਕਾ, ਠੀਕ ਹੈ ਜੀ, ਵਾਈਟ ਵਿਨੇਗਰ ਇਹ ਪਾ ਲੂੰਗੇ ਥੋੜ੍ਹਾ ਜਿਹਾ। ਆਹ ਦੇਖੋ, ਇੰਨਾ ਕੁ ਦੋ ਤਿੰਨ ਚਮਚੇ ਆਪਾਂ ਨੇ ਇਹਦੇ ਪਾ ਲੈਣੇ ਆ। ਤੇ ਹੁਣ ਇਹਨੂੰ ਮੈਰੀਨੇਟ ਕਰਕੇ ਰੱਖ ਦੂੰਗੇ ਆਪਾਂ ਚੰਗੀ ਤਰ੍ਹਾਂ ਤਕਰੀਬਨ ਤਕਰੀਬਨ ਇੱਕ ਘੰਟੇ ਵਾਸਤੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਮੈਰੀਨੇਟ ਕਰਕੇ ਇਹਨੂੰ ਢੱਕ ਕੇ ਰੱਖ ਦੂੰਗੇ ਆਪਾਂ ਇੱਕ ਘੰਟੇ ਲਈ। ਚਿਕਨ ਆ ਜਿਹੜਾ ਉਹ ਮੈਰੀਨੇਟ ਹੋ ਗਿਆ ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਆ ਤਕਰੀਬਨ ਇੱਕ ਘੰਟੇ ਵਾਸਤੇ, ਢੱਕ ਕੇ ਇਹਨੂੰ ਰੱਖ ਦੂੰਗੇ। ਉਸ ਤੋਂ ਬਾਅਦ ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰੂੰਗੇ। ਤੇ ਲਓ ਜੀ, ਜਦੋਂ ਤੱਕ ਚਿਕਨ ਮੈਰੀਨੇਟ ਹੁੰਦਾ ਆਪਾਂ ਬਣਾ ਲੈਂਦੇ ਹਾਂ ਗ੍ਰੀਨ ਚਟਣੀ, ਠੀਕ ਹੈ ਜੀ, ਯਾਨੀ ਗ੍ਰੀਨ ਸੌਸ। ਥੋੜ੍ਹਾ ਜਿਹਾ ਮੈਂ ਧਨੀਆ ਲਿਆ, ਪੁਦੀਨਾ ਲਿਆ, ਠੀਕ ਹੈ ਜੀ, ਇੱਕ ਪਿਆਜ਼, ਥੋੜ੍ਹਾ ਜਿਹਾ ਅਦਰਕ ਹੈ ਆਪਣੇ ਕੋਲ, ਤੇ ਦੋ ਆਪਾਂ ਨੇ ਹਰੀਆਂ ਮਿਰਚਾਂ ਪਾ ਲਈਆਂ। ਹਰੀਆਂ ਮਿਰਚਾਂ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਤੇ ਇਹ ਸਾਰੇ ਦਾ ਹੁਣ ਆਪਾਂ ਪੇਸਟ ਬਣਾ ਲੂੰਗੇ, ਯਾਨੀ ਚਟਣੀ ਬਣਾ ਲੂੰਗੇ। ਅੱਧਾ ਚਮਚ ਕਾਲਾ ਨਮਕ ਪਾਵਾਂਗੇ ਇਹਦੇ ਵਿੱਚ ਆਪਾਂ, ਤੇ ਅੱਧਾ ਕੁ ਚਮਚ ਪਾਵਾਂਗੇ, ਠੀਕ ਹੈ ਜੀ, ਚਿੱਟਾ ਨੂਣ। ਤੇ ਹੁਣ ਆਪਾਂ ਇਹਨੂੰ ਮਿਕਸੀ ਕਰ ਲੂੰਗੇ, ਠੀਕ ਹੈ ਜੀ। ਤੇ ਲਓ ਜੀ, ਗ੍ਰੀਨ ਚਟਣੀ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਸੋ ਇਸ ਤਰੀਕੇ ਨਾਲ ਆਪਾਂ ਗ੍ਰੀਨ ਚਟਣੀ ਵੀ ਬਣਾ ਸਕਦੇ ਹਾਂ। ਤੇ ਲਓ ਜੀ, ਚਿਕਨ ਆ ਜਿਹੜਾ ਮੈਰੀਨੇਟ ਹੋ ਚੁੱਕਿਆ ਏ, ਤੇ ਹੁਣ ਆਪਾਂ ਇਹਦਾ ਬਣਾਉਂਦੇ ਆ ਮਸਾਲਾ, ਯਾਨੀ ਇਹਦਾ ਬੈਟਰ ਬਣਾਉਂਦੇ ਆ ਹੁਣ ਆਪਾਂ। ਤੇ ਲਓ ਜੀ, ਦੋ ਚਮਚ ਜਿਹੜੇ ਆਪਾਂ ਨੇ ਬੇਸਣ ਦੇ ਪਾਉਣੇ ਆ। ਆ ਲਓ, ਠੀਕ ਹੈ ਜੀ, ਇੱਕ ਕਿਲੋ ਚਿਕਨ ਦੇ ਵਿੱਚ ਆਪਾਂ ਨੇ ਦੋ ਵੱਡੇ ਚਮਚ ਬੇਸਣ ਪਾ ਲੈਣਾ ਤੇ ਥੋੜ੍ਹਾ ਜਿਹਾ ਆਪਾਂ ਮੈਦਾ ਯੂਜ਼ ਕਰੂੰਗੇ, ਠੀਕ ਹੈ ਜੀ, ਜਿੰਨਾ ਕੁ ਆਪਾਂ ਨੇ ਬੇਸਣ ਲੈਣਾ, ਤੇ ਮੈਦਾ ਥੋੜ੍ਹਾ ਜਿਹਾ ਤੁਸੀਂ ਘੱਟ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਪਾਉਂਗੇ ਗਰਮ ਮਸਾਲਾ, ਨਮਕ ਪਾਉਂਗੇ, ਠੀਕ ਹੈ ਜੀ, ਇਸ ਟਾਈਮ ਤੇ ਦੇਖ ਕੇ, ਕਿਉਂਕਿ ਆਪਾਂ ਨੇ ਪਹਿਲਾਂ ਮੈਰੀਨੇਟ 'ਚ ਵੀ ਨਮਕ ਪਾਇਆ ਤਾ। ਤੇ ਦੇਗੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਠੀਕ ਹੈ ਜੀ, ਕਲਰ ਵਾਸਤੇ।
ਤੇ ਲਓ ਜੀ, ਹਰੀ ਮਿਰਚ ਦਾ ਪੇਸਟ, ਇਹ ਟੇਸਟ ਅਕੋਰਡਿੰਗ ਪਾ ਲਿਓ ਤੁਸੀਂ। ਤੇ ਇੱਕ ਚਮਚ ਅਦਰਕ ਲਸਣ ਪੇਸਟ, ਤੇ ਥੋੜ੍ਹਾ ਜਿਹਾ ਪਾਉਂਗੇ ਵਾਈਟ ਵਿਨੇਗਰ, ਠੀਕ ਹੈ ਜੀ। ਇਹਦੀ ਜਗ੍ਹਾ ਤੁਸੀਂ ਤੁਸੀਂ ਨਿੰਬੂ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਅਜਵਾਇਣ, ਠੀਕ ਹੈ ਜੀ, ਕਰੱਸ਼ ਕਰਕੇ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਤੇ ਇਹਨੂੰ ਕਰਾਂਗੇ ਹੁਣ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾ ਫੂਡ ਕਲਰ ਪਾ ਲੂੰਗੇ। ਇਹ ਆਪਸ਼ਨਲ ਹੈ ਵੈਸੇ, ਜੇ ਪਾਉਣਾ ਹੋਇਆ ਤਾਂ ਪਾ ਲਿਓ, ਨਹੀਂ ਸਕਿੱਪ ਕਰ ਦਿਓ, ਠੀਕ ਹੈ ਜੀ। ਫੂਡ ਕਲਰ ਜਿਹੜਾ ਤਾਂ ਪਾ ਲੈਂਦੇ, ਇਹਦਾ ਕਲਰ ਜਿਹੜਾ ਥੋੜ੍ਹਾ ਜਿਹਾ ਵਧੀਆ ਲੱਗਣ ਜਾਂ ਲੱਗ ਜਾਂਦਾ ਏ, ਕਿਉਂਕਿ ਅਸੀਂ ਜਦੋਂ ਪ੍ਰੋਗਰਾਮ ਹੁੰਦੇ ਆ ਨਾ, ਠੀਕ ਹੈ ਜੀ, ਵਿਆਹ ਸ਼ਾਦੀਆਂ ਦੇ ਜਦੋਂ ਚਿਕਨ ਫਰਾਈ ਕਰਦੇ ਹਾਂ, ਤਾਂ ਥੋੜ੍ਹਾ ਜਿਹਾ ਜੇ ਕਲਰ ਨਾ ਚੀਜ਼ ਦਾ ਵਧੀਆ ਹੋਵੇ ਤਾਂ ਉਹ ਵਧੀਆ ਨਹੀਂ ਲੱਗਦੀ ਹੈਗੀ। ਵੈਸੇ ਕਲਰ ਜਿਹੜੇ ਸਿਹਤ ਲਈ ਹੁੰਦੇ ਹਾਨੀਕਾਰਕ ਹੈ। ਆਹ ਦੇਖੋ, ਇਹਦਾ ਕਲਰ ਕਿੰਨਾ ਵਧੀਆ ਆ ਗਿਆ ਹੁਣ। ਤੇ ਹੁਣ ਆਪਾਂ ਇਹ 'ਚ ਐਡ ਕਰ ਲੂੰਗੇ ਚਿਕਨ, ਤੇ ਇੱਕ ਆਪਾਂ ਇਹਦੇ ਵਿੱਚ ਆਂਡਾ ਪਾਉਂਗੇ, ਠੀਕ ਹੈ ਜੀ। ਇਸ ਟਾਈਮ ਤੇ ਆਂਡਾ ਤੁਸੀਂ ਲਾਸਟ ਮਾ ਪਾਉਣਾ ਏ। ਆਂਡਾ ਪਾਉਣ ਨਾਲ ਕੋਟਿੰਗ ਆ ਜਿਹੜੀ ਉਹ ਥੋੜ੍ਹੀ ਜਿਹੀ ਵਧੀਆ ਆ ਜਾਂਦੀ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹ ਸਾਰੇ ਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ, ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੁਣ ਇਹ ਸਾਰਾ ਆਪਾਂ ਨੇ। ਤੇ ਲਓ ਜੀ, ਚਿਕਨ ਆ ਜਿਹੜਾ ਆਪਾਂ ਨੇ ਮਿਕਸ ਕਰ ਲਿਆ, ਠੀਕ ਹੈ ਜੀ, ਹੁਣ ਸਾਰਾ ਮਸਾਲਾ ਇਹ। ਤੇ ਹੁਣ ਆਪਾਂ ਨੇ ਇਹਦੇ 'ਚ ਤਕਰੀਬਨ ਚਾਰ ਪੰਜ ਚਮਚੇ, ਠੀਕ ਹੈ ਜੀ, ਅਰਾਰੋਟ ਪਾਉਣਾ, ਯਾਨੀ ਕੋਰਨ ਫਲੋਰ। ਤੇ ਇਹਨੂੰ ਵੀ ਹੁਣ ਕਰ ਦਿੰਦੇ ਆ ਮਿਕਸ। ਤੇ ਲਓ ਜੀ, ਚਿਕਨ ਆ ਜਿਹੜਾ ਆਪਣਾ ਫਰਾਈ ਕਰਨ ਨੂੰ ਉਹ ਰੈਡੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਆ ਫਰਾਈ, ਠੀਕ ਹੈ ਜੀ। ਤੇਲ ਆ ਜਿਹੜਾ ਉਹ ਗਰਮ ਹੈ, ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ, ਠੀਕ ਹੈ ਜੀ, ਜਾਂ ਰਿਫਾਇੰਡ ਵਿੱਚ, ਕਿਸੇ ਵੀ ਤੇਲ ਵਿੱਚ ਤੁਸੀਂ ਇਹਨੂੰ ਫਰਾਈ ਕਰ ਸਕਦੇ ਹੋ। ਤੇ ਇੱਕ ਮੈਂ ਤੁਹਾਨੂੰ ਗੱਲ ਪਹਿਲਾਂ ਦੱਸਣੀ ਭੁੱਲ ਗਿਆ, ਠੀਕ ਹੈ ਜੀ, ਜਿਹੜੇ ਵੀ ਤੁਸੀਂ ਲੈਗ ਫਰਾਈ ਕਰਨੇ ਆ ਨਾ, ਤੁਸੀਂ ਉਹਨਾਂ ਵਿੱਚ ਕੱਟ ਜ਼ਰੂਰ ਲਾ ਲਿਓ। ਤੇ ਲਓ ਜੀ, ਹੁਣ ਆਪਾਂ ਇਹਨਾਂ ਵਿੱਚ ਇੱਕ ਇੱਕ ਦੋ ਦੋ ਪੀਸ ਆ ਜਿਹੜਾ ਉਹ ਛੱਡ ਲੂੰਗੇ। ਤੇ ਸੇਕ ਆ ਜਿਹੜਾ ਐਨ ਸੋਹਣਾ ਹੋਣਾ ਚਾਹੀਦਾ, ਠੀਕ ਹੈ ਜੀ, ਘੱਟ ਸੇਕ ਨਹੀਂ ਹੋਣਾ ਚਾਹੀਦਾ। ਜੇ ਸੇਕ ਘੱਟ ਹੋਊਗਾ ਨਾ ਤਾਂ ਚਿਕਨ ਦੇ ਵਿੱਚ ਜਿਹੜਾ ਤੇਲ ਹੈ, ਠੀਕ ਹੈ ਜੀ, ਉਹ ਵੜ ਜਾਂਦਾ ਏ, ਯਾਨੀ ਇਹ ਨਾ ਚਿਕਨ ਆ ਜਿਹੜਾ ਤੇਲ ਪੀ ਲੈਂਦਾ ਜ਼ਿਆਦਾ। ਤੇ ਲਓ ਜੀ, ਘਾਣਾ ਜਿਹੜਾ ਤੁਸੀਂ ਇੱਕ ਵਾਰ 'ਚ ਜਿੰਨਾ ਕੁ ਤੁਹਾਡੀ ਕੜਾਹੀ ਦੇ ਵਿੱਚ ਤੇਲ ਹੋਇਆ, ਤੁਸੀਂ ਉਨਾ ਕੁ ਘਾਣਾ ਫਰਾਈ ਕਰ ਲਿਓ। ਤੇ ਲਓ ਜੀ, ਜਦੋਂ ਨਾ ਆਪਾਂ ਚਿਕਨ ਨੂੰ ਫਰਾਈ ਕਰਦੇ ਹਾਂ, ਮੈਂ ਹੁਣ ਇਹ 'ਚ ਝਾਰਨੀ ਮਾਰੀ ਆ, ਠੀਕ ਹੈ ਜੀ। ਤਕਰੀਬਨ ਜਦੋਂ ਆਪਾਂ ਚਿਕਨ ਤੇਲ ਦੇ ਵਿੱਚ ਛੱਡ ਦਿੰਦੇ ਆ ਨਾ, ਤਾਂ ਆਪਾਂ ਨੇ ਦੋ ਤਿੰਨ ਮਿੰਟ ਇਹ ਹਿਲਾਉਣਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਸੇਕ ਆ ਜਿਹੜਾ ਫਿਰ ਆਪਾਂ ਨੇ ਦੇਣਾ ਘੱਟ ਕਰ ਥੋੜ੍ਹਾ ਜਿਹਾ, ਕਿਉਂਕਿ ਚਿਕਨ ਆ ਜਿਹੜਾ ਅੰਦਰ ਤੱਕ ਪੱਕਣਾ ਚਾਹੀਦਾ ਹੈ, ਠੀਕ ਹੈ ਜੀ। ਜੇ ਸੇਕ ਜ਼ਿਆਦਾ ਤੇਜ਼ ਹੋਇਆ ਨਾ ਤਾਂ ਇਹਨੇ ਉੱਪਰ ਉੱਪਰ ਤੇ ਪੱਕ ਜਾਣਾ ਹੈ ਤੇ ਵਿੱਚ ਤੇ ਇਹ ਰਹਿ ਜਾਊਗਾ ਕੱਚਾ। ਇਸ ਕਰਕੇ ਜਦੋਂ ਨਾ ਇਹ ਉੱਪਰ ਤੇ ਇੱਕ ਵਾਰ ਇਹਦੀ ਕੋਟਿੰਗ, ਠੀਕ ਹੈ ਜੀ, ਆਹ ਦੇਖੋ ਕੋਟਿੰਗ ਪੱਕ ਗਈ, ਉਸ ਤੋਂ ਬਾਅਦ ਸੇਕ ਆ ਜਿਹੜਾ ਤੁਸੀਂ ਥੋੜ੍ਹਾ ਜਿਹਾ ਫਿਰ ਮੀਡੀਅਮ ਕਰ ਲੈਣਾ।
ਤਾਂ ਜੋ ਚਿਕਨ ਆ ਜਿਹੜਾ ਅੰਦਰ ਤੋਂ ਵੀ ਪੱਕ ਜਾਵੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾ ਲੈਂਦੇ ਹਾਂ ਇੱਦਾਂ ਹੀ। ਤੇ ਚਿਕਨ ਆ ਜਿਹੜਾ, ਠੀਕ ਹੈ ਜੀ, ਇਹ ਨਾ ਦੋ ਵਾਰ ਫਰਾਈ ਕੀਤਾ ਜਾਂਦਾ ਏ, ਇੱਕ ਵਾਰੀ ਹਾਫ ਤੇ ਇੱਕ ਵਾਰੀ ਫੁੱਲ। ਜਦੋਂ ਤੁਸੀਂ ਇਹ ਹਾਫ ਫਰਾਈ ਕਰਨਾ ਹੈ ਨਾ, ਤਾਂ ਤਕਰੀਬਨ ਜਿੰਨਾ ਕੁ ਚਿਕਨ ਮੈਂ ਤੇਲ ਦੇ ਵਿੱਚ ਛੱਡਿਆ ਹੋਇਆ ਏ, ਇੰਨੇ ਕੁ ਚਿਕਨ ਨੂੰ ਫਰਾਈ ਹੋਣ ਨੂੰ ਛੇ ਤੋਂ ਸੱਤ ਮਿੰਟ ਲੱਗਦੇ ਆ। ਇੱਕ ਵਾਰ ਆਪਾਂ ਇਹਨੂੰ ਪਹਿਲਾਂ ਹਾਫ ਡਨ ਯਾਨੀ ਹਾਫ ਫਰਾਈ ਕਰ ਲੂੰਗੇ ਤੇ ਉਸ ਤੋਂ ਬਾਅਦ ਕਰੂੰਗੇ ਫੁੱਲ ਫਰਾਈ। ਤੁਸੀਂ ਚਿਕਨ ਦਾ ਕਲਰ ਦੇਖੋ ਜੀ, ਕਿੰਨਾ ਵਧੀਆ ਐਨ ਪੂਰਾ, ਜਿੱਦਾਂ ਕਿ ਵਿਆਹਾਂ ਦੇ ਵਿੱਚ ਹੁੰਦਾ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹਾਂ ਦੇ ਵਿੱਚ ਫਰਾਈ ਚਿਕਨ, ਠੀਕ ਹੈ ਜੀ, ਜਿਹਨੂੰ ਕਿ ਹਲਵਾਈ ਸਟਾਈਲ ਚਿਕਨ ਕਹਿ ਦਿੰਦੇ ਆ। ਤੇ ਲਓ ਜੀ, ਸੋ ਵੀਡੀਓ ਵਧੀਆ ਲੱਗੀ, ਜਿਹੜੇ ਵੀ ਨਾਨ ਵੈਜ ਪਸੰਦ ਕਰਦੇ ਆ, ਜੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਡੇ ਚੈਨਲ ਨੂੰ। ਤੇ ਲਓ ਜੀ, ਚਿਕਨ ਜਿਹੜਾ ਹਾਫ ਫਰਾਈ ਹੋ ਚੁੱਕਿਆ ਜੀ। ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਨਿਚੋੜ ਨਿਚੋੜ ਕੇ ਚੰਗੀ ਤਰ੍ਹਾਂ, ਠੀਕ ਹੈ ਜੀ, ਬਾਹਰ ਤੇਲ ਤੋਂ। ਇਸ ਤੋਂ ਬਾਅਦ ਆਪਾਂ ਅਗਲਾ ਘਾਣਾ ਵੀ ਫਰਾਈ ਕਰ ਲੈਂਦੇ ਆ ਤੇ ਫਿਰ ਤੁਹਾਨੂੰ ਕਰਕੇ ਦਿਖਾਵਾਂਗੇ ਇਹਨੂੰ ਫੁੱਲ ਫਰਾਈ। ਤੇ ਲਓ ਜੀ, ਚਿਕਨ ਪਕੌੜੇ ਆਪਣੇ ਜਿਹੜੇ ਹਾਫ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਫੁੱਲ ਫਰਾਈ। ਤੇ ਜਦੋਂ ਆਪਾਂ ਨੇ, ਠੀਕ ਹੈ ਜੀ, ਇਹ ਫੁੱਲ ਫਰਾਈ ਕਰਨੇ ਆ, ਪਹਿਲਾਂ ਇੱਕ ਵਾਰ ਆਪਾਂ ਇਹਨਾਂ ਨੂੰ ਹਾਫ ਡਨ ਕਰਦੇ ਆ। ਸੇਕ ਉਦੋਂ ਵੀ ਜਿਹੜਾ ਆਪਣਾ ਹੈ ਨਾ ਪੂਰਾ ਹੋਣਾ ਚਾਹੀਦਾ, ਠੀਕ ਹੈ ਜੀ, ਘੱਟ ਸੇਕ ਨਹੀਂ ਹੋਣਾ ਚਾਹੀਦਾ, ਕਿਉਂਕਿ ਪਕੌੜੇ ਆ ਜਿਹੜੇ ਫਿਰ ਉਹ ਤੇਲ ਚੱਕ ਲੈਂਦੇ ਆ, ਯਾਨੀ ਚਿਕਨ ਆ ਜਿਹੜਾ ਉਹ ਤੇਲ ਪੀ ਲੈਂਦਾ ਏ। ਤੇ ਲਓ ਜੀ, ਇੱਕ ਘਾਣਾ ਆਪਾਂ ਕਰਕੇ ਤੁਹਾਨੂੰ ਦਿਖਾਉਂਦੇ ਆ ਫਿਰ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਰ ਲੈਂਦੇ ਆ ਫਰਾਈ ਤੇ ਵਿੱਚ ਵਿੱਚ ਮਾ ਹਿਲਾਈ ਇਹਨੂੰ ਜ਼ਰੂਰ ਜਾਇਓ ਤੁਸੀਂ। ਤੇ ਸੇਕ ਆ ਜਿਹੜਾ ਮੀਡੀਅਮ, ਠੀਕ ਹੈ ਜੀ। ਜਦੋਂ ਤੁਸੀਂ ਚਿਕਨ ਤੇਲ ਦੇ ਵਿੱਚ ਛੱਡਣਾ ਉਦੋਂ ਥੋੜ੍ਹਾ ਜਿਹਾ ਤੇਜ਼ ਚਾਹੀਦਾ ਹੈ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੀਡੀਅਮ ਕਰ ਲਿਓ, ਤਾਂ ਜੋ ਚਿਕਨ ਆ ਜਿਹੜਾ ਸਹੀ ਢੰਗ ਨਾਲ ਪੱਕ ਜਾਵੇ। ਤੇ ਲਓ ਜੀ, ਚਿਕਨ ਫਰਾਈ ਬਣ ਕੇ ਰੈਡੀ ਹੈ ਜੀ। ਤੇ ਐਦਾਂ ਦਾ ਕਲਰ ਹੈ ਜਿਹੜਾ ਤੁਸੀਂ ਇਹਦਾ ਕਰ ਲਿਓ। ਹੁਣ ਇਹ ਐਨ ਚੰਗੀ ਤਰ੍ਹਾਂ ਜਾਣੀ ਪੱਕ ਚੁੱਕਿਆ, ਰੜ ਚੁੱਕਿਆ ਏ। ਤੇ ਹੁਣ ਆਪਾਂ ਐਨ ਚੰਗੀ ਤਰ੍ਹਾਂ ਇਹਨੂੰ ਨਿਚੋੜ ਨਿਚੋੜ ਕੇ ਝਾੜ ਕੇ ਕੱਢ ਲੂੰਗੇ ਬਾਹਰ। ਤੇ ਲਓ ਜੀ, ਚਿਕਨ ਆ ਜਿਹੜਾ ਉਹ ਫਰਾਈ ਹੋ ਚੁੱਕਿਆ ਏ। ਆ ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਹਲਵਾਈ ਸਟਾਈਲ ਫਰਾਈ ਚਿਕਨ ਯਾਨੀ chicken pakoda. ਸੋ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।